ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਆਪਣੇ ਪੇਕੇ ਘਰ ਤੇ ਲੋ ਜੀ, ਘਰ ਆਉਣ ਵਾਲਾ ਹੀ ਆ। ਤੇ ਬਾਕੀ ਫੋਨ ਪਲੇ ਪਲੇ ਆਈ ਜਾਂਦਾ ਸੀ ਮੇਰੇ ਭਤੀਜੇ ਦਾ, ਭੂਆ ਜੀ ਕਿੱਥੇ ਆ ਗਏ ਤੁਸੀਂ, ਭੂਆ ਜੀ ਕਿੱਥੇ ਆ ਗਏ। ਮੈਂ ਵੀ ਦੱਸਿਆ ਨਹੀਂ ਹੈਗਾ ਵੀ ਅਸੀਂ ਪਹੁੰਚ ਗਏ ਹਾਂ, ਬਸ ਥੋੜਾ ਮਤਲਬ ਕਿ 1-2 ਮਿੰਟ ਦਾ ਰਸਤਾ। ਤੇ ਇੱਧਰ ਲੱਗੇ ਪਏ ਸੀ ਸਰਦਾਰ ਜੀ ਕਹਿਣ ਕਿੱਥੇ ਕਾ ਘਰ, ਕਿੱਥੇ ਕਾ।
ਪਹੁੰਚ ਗਏ ਜੀ ਆਪਾਂ ਮੇਰੇ ਪੇਕੇ ਘਰ, ਸਰਦਾਰ ਜੀਆਂ ਦੇ ਸਹੁਰੇ ਪਿੰਡ।
ਤੇ ਲੋ ਜੀ, ਪਹੁੰਚ ਚੁੱਕੇ ਹਾਂ ਆਪਾਂ।
ਹੈਲੋ।
ਹੈਲੋ। ਲੋ ਬਈ,
ਇਹ ਚਲੋ ਉਹ ਸੀਗਾ ਇਹ।
ਆ ਗਈ ਆ ਗੱਡੀ।
ਇੱਧਰ ਹੀ ਲਾ ਦੀ ਹੈ ਨਾ?
ਹਾਂਜੀ, ਇੱਥੇ ਹੀ ਲਾ ਲਓ ਅਜੀ। ਇਹ ਮੇਰੀ ਗੱਲ। ਲੋ ਵੀ ਦੋਸਤੋ, ਪਹੁੰਚ ਗਏ ਆਪਾਂ ਮੇਰੇ ਪੇਕੇ ਘਰ ਤੇ ਸਰਦਾਰ ਜੀਆਂ ਦੇ ਸਹੁਰੇ ਪਿੰਡ। ਸਰਦਾਰ ਜੀ ਨੂੰ ਦੇਖੋ, ਬੜਾ ਚਾਅ ਚੜਿਆ ਹੋਇਆ। ਹੁਣ ਮੈਨੂੰ ਟਾਕੀ ਤਾਂ ਖੋਲ ਦਿੰਦੇ। ਆਹ ਦੇਖੋ ਉੱਧਰ। ਉਹ ਟਾਕੀ ਤਾਂ ਲਾ ਦੇ, ਟਾਕੀ ਤਾਂ ਲਾ ਦੇ। ਲੈ ਫੜ ਕੈਮਰਾ ਫੜ। ਖੜ ਜਾ, ਦੇਖੀ, ਖੜ ਜਾ, ਇਹਨੂੰ ਕੀ ਹੋ ਗਿਆ?
ਉਹ ਡਰ ਗਿਆ। ਨਾ ਨਾ, ਉਹ ਡਰਦਾ। ਬਸ ਬਸ।
ਗਾਹ ਬਹੁਤ ਪੈਂਦਾ, ਛੱਡੋ ਪਰਾਂ। ਸਤਿ ਸ੍ਰੀ ਅਕਾਲ।
ਹੋਰ ਮਹਿੰਦਰ?
ਸਤਿ ਸ੍ਰੀ ਅਕਾਲ।
ਹੋਰ ਠੀਕ ਆ? ਹਾਂ, ਕਿਵੇਂ ਠੀਕ? ਠੀਕ ਆ। ਚੱਲ ਕੋਈ ਨਾ।
ਸਤਿ ਸ੍ਰੀ ਅਕਾਲ ਮਾਮਾ। ਸਤਿ ਸ੍ਰੀ ਅਕਾਲ।
ਲੋ ਵੀ ਇੱਧਰ ਬਣਦੇ ਨੇ ਬ੍ਰੈਡ ਪਕੌੜੇ। ਅਸੀਂ ਤਾਂ ਖਾਣੇ ਨਹੀਂ ਹੈਗੇ ਇਹ।
ਕਿਉਂ ਏ ਕਾਹਤੋਂ?
ਨਾ ਬਾਈ ਜੀ, ਖਾਣੇ ਨੇ ਤੁਸੀਂ? ਤੁਸੀਂ ਖਾਓਗੇ?
ਕੀ ਕਿਉਂ ਇਹ ਥੋੜੀ ਮੰਮੀ ਦਾ ਹੋਊ ਖਾਵਾਂਗੇ।
ਆਹਾ,
ਹੋਰ ਲੈ ਦੇਖ, ਕਿਉਂ ਨਹੀਂ ਖਾਣੇ?
ਅਸੀਂ ਤਾਂ ਖਾਣੇ ਨਹੀਂ,
ਕੀ ਖਾ ਕੇ ਪਿਆ
ਅਸੀਂ ਤਾਂ ਰੱਜੇ ਹੋਏ ਹਾਂ, ਅਸੀਂ ਨਹੀਂ ਖਾਣੇ।
ਕਿਹਦੇ ਨਾਲ?
ਬਾਪੂ ਕਿੱਥੇ ਆ?
ਕਿੰਨੇ ਵਜੇ ਚੱਲ ਪਿਆ ਹੋਊ?
ਉਹੀ ਲਗਾ ਮੈਂ ਕਿਹਾ ਉਹ ਲੱਗਿਆ ਰਹਿਣ ਦੋ।
ਆਈਪੀਐਲ ਚਲਾ ਦੇ ਪੁੱਤ।
ਖਾਓ ਜੀ ਖਾਓ। ਭੁੱਖ ਨਹੀਂ, ਭੁੱਖ ਨਹੀਂ
ਹੈਂ? ਅੱਧਾ ਮੈਂ ਚੱਲ ਚੁੱਕਿਆ ਹੈਗਾ। ਨਾ ਕੋਲ ਜੀ ਮਾਰ ਕੇ
ਹੈ? ਕਿਵੇਂ
ਖਾਣਾ ਦਾ ਪਊਗਾ ਨਾ ਕੋਲ ਜੀ ਮਾਰ ਕੇ, ਹੈਨਾ? ਢਿੱਡ ਭਰ ਗਿਆ।
ਢਿੱਡ ਭਰਿਆ ਹੋਇਆ ਢਿੱਡ।
ਸਮਾਂ ਤਾਂ ਵੀ ਔਖੇ ਸੌਖੇ ਲੰਘ ਜਾਂਦਾ।
ਐ ਕਰਾਂਗੇ, ਜੇਬ 'ਚ ਪਵਾ ਕੇ ਲੈ ਆਨੇ ਆ, ਘਰੇ ਜਾ ਖਾ ਲਾਂਗੇ।
ਹਾਂ,
ਉਹ ਕੰਮ ਹੈ ਮੇਰੇ ਭਾਈ ਦਾ, ਮੈਂ ਮੇਰੀ ਭੈਣ ਦਾ ਪਾ ਦੇ।
ਕਿਉਂ ਕਰਨੇ ਮੈਂ
ਆ ਗਏ ਸਾਡੇ ਡੈਡੀ ਜੀ, ਮਿਲੋ ਸਾਡੇ ਡੈਡੀ ਜੀ ਨੂੰ। ਹੈਲੋ ਹਾਈ ਡੈਡੀ ਜੀ।
ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ, ਠੀਕ ਹੈ।
ਆਹ ਦੇਖੋ ਜੀ ਸਾਡੇ ਡੈਡੀ ਜੀ ਨੇ ਇਹ।
ਬਾਈ ਜੀ, ਬਾਈ ਜੀ।
ਕਰ ਲਈ ਵੀਡੀਓ
ਚੰਡੀਗੜ੍ਹ ਆ ਸੀ।
ਚੰਡੀਗੜ੍ਹ ਹੀ ਤਾਂ ਮੰਗ ਰਹੀ ਤੁਹਾਡੇ, ਚੰਡੀਗੜ੍ਹ ਹੀ ਆ ਉਹ ਆ। ਹਾਂ।
ਲਾ ਤੇ ਪੈਰੇ ਹੱਥ ਚੰਡੀਗੜ੍ਹ ਨਾ
ਉਹ ਬਾਣੀ ਆ।
ਉਹ ਹੁਣ ਬਾਣੀ ਤੋਂ ਬਦਲ ਗਿਆ। ਬਾਈ ਉਹ ਤੁਰੀ ਬਹਿ ਜਾਓ।
ਹੋਰ ਦੱਸ ਬਾਈ ਨਵੀਂ ਤਾਜੀ।
ਤੂੰ ਛੱਡਣ ਜਾਏਗਾ ਫਿਰ ਚੱਪਲਾਂ ਤੋਂ ਰੱਖ
ਫੇਰ ਖਰੀਦਣ ਕਦੋਂ ਲੱਗੋਗੇ ਹੋਰ ਰੀਪਰ?
ਹੈ ਜੀ।
ਹੋਰ ਰੀਪਰ ਕਦੋਂ ਖਰੀਦਣ ਲੱਗੋਗੇ?
ਲੈ ਲੈ ਜੀ ਇੱਕ ਤਾਂ
ਲੈ ਲਿਆ
ਲੱਗੇ ਹੋਏ ਕਰਾਂਗੇ ਗਾਂ ਹੈ ਜੀ।
ਉਰੇ ਇੱਕ ਬਾਰੇ, ਉਰੇ ਇੱਕ ਬਾਰੇ
ਬਾਹਰ ਹੀ ਲਵਾਂਗੇ।
ਕੰਮ ਨਿਬੜਨ ਵਾਲੀ ਆ ਰੀਪਰਾਂ ਦਾ।
ਹੈ ਜੀ।
ਰੀਪਰਾਂ ਦਾ ਕੰਮ ਨਿਬੜਨ ਵਾਲਾ ਹੀ ਆ।
ਕਿਸ ਲੈ ਕਿਸ
ਨਿਬੜ ਦੋ ਕੁ ਦਿਨ ਰਹਿ ਗਿਆ, ਦੋ ਚਾਰ ਦਿਨ।
2 ਦਿਨਾਂ ਦਾ ਕੰਮ ਆ।
ਰਾਤ ਇੱਕ ਡੇਢ
ਹੋਰ
ਲੈ
ਨਹੀਂ, ਫਿਰ 30 ਰੁਪਏ ਕਿਲੋ ਲਿਆਉਣ ਲੱਗ ਗਿਆ
ਸਾਡੇ ਤਾਂ ਕਿਆ
ਮੈਂ ਤਾਂ ਲੈਂਦੀ ਤੀ ਕੱਲ, ਮੈਂ ਮੰਮੀ ਨੂੰ ਕਿਹਾ ਤੀ, ਮੈਂ ਮੰਮੀ ਸਬਜ਼ੀ ਲੈਣੀ ਆ।
ਮੈਨੂੰ ਜ਼ਰੂਰੀ ਕਦੇ।
ਆਪਣਾ ਨਾ ਮੈਨੂੰ ਪਹਿਲਾਂ ਪਾਸੇ ਸ਼ਾਂਤੀ ਦਾ ਕੰਜੂਸ ਹੈ।
ਹੋਰ
ਨਹੀਂ, ਮੈਂ ਕਹਤਾ ਸੀ ਵੀ ਲਿਆਈ ਨਾ ਪੁੱਤ।
ਨਾ ਨਾ, ਮੈਂ ਤਾਂ ਕਰੇਲੇ, ਸ਼ਿਮਲਾ ਮਿਰਚ, ਖੀਰੇ ਲੈਣ ਲੱਗੀ। ਮੰਮੀ ਨੇ ਕੱਲ ਮੈਂ ਪੁੱਛਿਆ, ਮੰਮੀ ਦੱਸ
ਆਇਆ ਤਾਂ ਬਹੁਤ ਕੁਝ ਹੈ, ਬਹੁਤ ਕੁਝ ਹੈ।
ਹਾਂ ਨਾ ਠੀਕ ਆ ਪੁੱਤ, ਮੈਂ
ਜਵਾਬ ਕਿਹਨੇ ਦਵਾਇਆ?
ਸਾਡੇ ਤਾਂ 7 ਰੁਪਏ ਸ਼ਿਮਲਾ ਮਿਰਚ ਹੈ,
ਕਹਤਾ ਤੀ।
7
70 ਰੁਪਏ ਕਰੇਲੇ ਨੇ,
ਦੇਖ ਸੱਤ ਤਾਂ ਆਪੇ ਬਣਾ ਰਿਹਾ।
7 ਰੁਪਏ।
5 ਰੁਪਏ ਸਾਡੇ ਭਿੰਡੀ ਹੈ।
40 ਰੁਪਏ ਦੇ ਦੇ, 30 ਦੇਣ ਲੱਗ ਗਿਆ ਮੁੰਡਾ।
6 ਰੁਪਏ ਲਿਆ ਮਿਰਚਾਂ ਨੇ।
ਹਾਂ।
6 ਰੁਪਏ ਕਮਾਲ, ਫਿਰ ਤਾਂ ਸਾਨੂੰ ਮੰਨਦੇ ਪੰਡ।
ਮੈਂ ਭਾਈ ਲੈ ਪਿਆ ਲਿਆ ਭਾਈ
10 ਰੁਪਏ ਪੁਦੀਨਾ।
ਨਹੀਂ, ਹੁਣ ਤਾਂ ਠੀਕ ਲਾਂਦਾ ਉਰੇ ਲਿਆਂਦਾ।
ਪੁਦੀਨਾ ਦਾ ਚੱਲ ਫਰੀ ਵੀ ਲਿਆ ਦਿੰਦੇ, ਪੁਦੀਨਾ ਤਾਂ ਕਾਹਦੀ ਗੱਲ ਤੀ, ਪੁਦੀਨਾ ਬਥੇਰਾ ਹੈ।
ਉਹ ਜਿੰਨਾ ਸਾਡੇ ਕੋਲ ਲੈ ਜਾਓ, ਸਾਡੇ ਕੋਲ ਲੈ ਜਾਓ।
ਚੱਲ ਫਿਰ ਪੰਡ ਭੰਨ ਦਿਓ।
ਕਰੇਲੇ ਬਣਾਏ ਜੀ, ਕੋਈ ਨਹੀਂ ਖਾਏ ਕਿਸੇ ਨੇ, ਮਸਾਂ ਮੁੱਕੀ ਨੇ ਅੱਜ। ਪਤਾ ਨਹੀਂ ਬੈਂਕੀ ਨੇ, ਪਤਾ ਨਹੀਂ।
ਖਾਂਦੇ ਨਹੀਂ ਫਿਰ ਹੋਰ ਖਾਣੇ ਕੀ ਉਹ?
ਫਲ ਫਰੂਟ
ਕੰਮ ਕਿਵੇਂ ਚੱਲ ਰਿਹਾ ਜੀ ਉਹ ਮਸ਼ੀਨ ਜੀ ਵਾਲਾ?
ਚੱਲੀ ਜਾਂਦਾ ਵੀਰੇ।
ਵਧੀਆ ਚੱਲ ਰਿਹਾ ਜੀ।
ਹਾਂ।
ਫੇਰ ਜ਼ੋਰ ਤਾਂ ਨਹੀਂ ਪਿਆ ਜੀ?
ਹੈਂ?
ਜ਼ੋਰ ਪੈ ਰਿਹਾ ਪੂਰਾ
ਬਹੁਤ ਜਿਹੜਾ ਇਹਨਾਂ ਦਾ ਐਡ ਨਹੀਂ ਦਿੰਦੇ।
ਹੈ ਜੀ?
ਐਡ ਦੀ ਦੇਣ ਦੀ। ਹਾਂ ਲੱਗ ਗਈ। ਹਾਂ ਤੇ ਨਾਨੀ ਦਾ ਮੂੰਹ ਚਮਕ ਚ ਆਉਂਦਾ ਤੇ ਆ ਮਿੰਦੋ ਆ ਝੂਟੇ ਲਊਆ ਪੀਂਘ ਤੇ। ਰਾਵਣ ਦੀ ਚੱਪਲਾਂ ਲਵਾਂ ਪਹਿਲਾਂ ਤਾਂ ਵਿੱਚ ਵਧੀਆ ਪਾ ਲੀਆਂ।
ਉਹ ਬਾਹਰ ਕਿਹੜਾ ਦੇਖ ਲੈ ਰਾਤ
ਮੰਮੀ ਠੀਕ ਆ, ਠੀਕ ਆ ਜੀ। ਲਓ ਜੀ ਆ ਗਈ ਬਾਈ। ਚਲੋ ਠੀਕ ਆ ਜੀ ਫਿਰ, ਹੈ ਹਫਤਾ
ਓਕੇ,
ਨਾ ਯਾਰ, ਨਹੀਂ ਹੈਗਾ, ਬੈਠ ਜਾ।
ਰਹੂੰਗੀ ਮੈਂ, ਹਫਤਾ ਲਾਉਂਗੀ ਮੈਂ, ਠੀਕ ਆ।
ਬਸ ਠੀਕ ਆ, ਚਲਿਏ ਵੀ।
ਆ ਤਾਂ ਖੋਲ ਦੋ ਜੀ,
ਹੁਣ ਹਫਤਾ ਉਹ ਹੋ ਗਿਆ।
ਗੱਡੀ ਦਾ ਖੜਾ ਲਓ ਜੀ। ਚੱਲ ਬਹਿ ਜਾਓ, ਬਹਿ ਜਾਓ ਜੀ, ਬੈਠਣਾ ਜਾਣਾ ਮਿੰਦੋ, ਤੇਰੀ ਮਰਜ਼ੀ ਆ। ਓਏ ਸਾਡੀ ਮਾਤਾ ਖੜੀ ਕੋਠੇ ਤੇ
ਚਲਿਏ।
ਜੀ। ਆ ਕੇ ਆਪਾਂ ਖੋ ਖੋ ਖੇਡਾਂਗੇ, ਠੀਕ ਆ?
ਉਹ ਹੋ ਗਿਆ।
ਹੈਂ
ਤੇ ਪਹੁੰਚ ਚੁੱਕੇ ਹਾਂ ਜੀ ਆਪਾਂ ਚਾਚਾ ਜੀ ਦੇ ਘਰ ਤੇ ਚਾਹ ਵਗੈਰਾ ਅਸੀਂ ਪੀ ਆਏ ਸੀ। ਮੈਂ ਕਿਹਾ ਚੱਲ ਹੁਣ ਆਪਾਂ 10 ਮਿੰਟ ਇੱਥੇ ਵੀ ਆਈ ਜਾਂਦੇ ਹਾਂ। ਤੇ ਗੋਲਡੀ ਨੂੰ ਡਿੱਕੀ ਗਏ, ਗੋਲਡੀ ਆਇਆ ਨਹੀਂ ਸੀ। ਤੇ ਫਿਰ ਕਿਹਾ ਚੱਲ ਨੀਟਾ ਹੈਗਾ ਘਰ, ਚੱਲ ਐਂ ਵੀ ਚਾਚਾ ਜੀ ਹੈਗੇ ਨੇ ਤੇ ਬਾਕੀ ਭਾਬੀ ਜੀ ਹੋਰ ਨੇ, ਬੱਚੇ ਨੇ, ਉਹਨਾਂ ਨੂੰ ਮਿਲ ਕੇ ਫਿਰ ਚੱਲਾਂਗੇ। ਤੇ ਲੋ ਜੀ, ਇਹ ਹੈਗੇ ਨੇ ਮੇਰੇ ਚਾਚਾ ਜੀ, ਰੋਟੀ ਖਾਂਦੇ ਸੀ ਬੈਠੇ ਹੈ ਨਾ। ਤੇ ਲੋ ਜੀ, ਫਿਰ ਛੋਟੇ ਛੋਟੇ ਬੱਚੇ ਜੋ ਕਿਊਟ ਜਿਹੇ ਬੱਚੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਹੋ ਠੀਕ ਆ।
ਤੇ ਇੱਧਰੋਂ ਲੋ ਜੀ, ਇਹ ਹੈਗਾ ਜੀ ਬੇਬੀ ਬੁਆਏ, ਆਹ ਬੇਬੀ ਬੁਆਏ ਆ ਇਹ। ਤੇ ਇਹ ਉਹ ਬੱਚੇ ਨੇ ਜਿਨ੍ਹਾਂ ਦੀ ਮੈਂ ਲੋਹੜੀ 'ਤੇ ਗਈ ਸੀ ਹੈ ਨਾ। ਭਾਬੀ, ਵੱਡੀ ਭਾਬੀ ਜੀ ਦੀ ਗੋਦੀ 'ਚ ਬੈਠਾ ਇਹ ਬੇਟਾ। ਤੇ ਜੋ ਬੇਟੀ ਆ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਤੇ ਬਹੁਤ ਵਧੀਆ ਕਿਊਟ ਕਿਊਟ ਜਿਹੇ ਬੱਚੇ ਨੇ, ਮਤਲਬ ਕਿ ਬਹੁਤ ਜ਼ਿਆਦਾ ਪਿਆਰ ਲੈਂਦੇ ਨੇ ਹੈ ਨਾ। ਉਹ ਜੋ ਜੁੜਵਿਆਂ ਦੇ ਬੱਚਿਆਂ ਦੀ ਲੋਹੜੀ 'ਤੇ ਮੈਂ ਗਈ ਸੀ, ਉਹ ਬੱਚੇ ਨੇ ਇਹ। ਦੇਖੋ ਏਡੇ ਏਡੇ ਹੋ ਗਏ ਨੇ ਹੁਣ, ਮਤਲਬ ਕਿ 8-8 ਕੁ ਮਹੀਨਿਆਂ ਦੇ ਹੋ ਗਏ। 8 ਮਹੀਨਿਆਂ ਦੀ ਬੇਟੀ ਹੋ ਗਈ, 8 ਮਹੀਨਿਆਂ ਦਾ ਮੈਨੂੰ ਲੱਗਦਾ ਬੇਟਾ ਹੋ ਗਿਆ। ਤੇ ਲੋ ਜੀ, ਸਿਮਰ ਨੂੰ ਬਹੁਤ ਸ਼ੌਂਕ ਹੈ ਛੋਟੇ ਛੋਟੇ ਬੱਚਿਆਂ ਨੂੰ ਜਦੋਂ ਦੇਖਦਾ, ਇਹਨੂੰ ਐ ਹੁੰਦਾ ਮੈਂ ਚੱਕ ਲਾਂ ਫਟਾਫਟ। ਤੇ ਇਹਨੂੰ ਖੜਿਆਣ ਲੱਗਿਆ ਪਿਆ ਸੀ ਤੇ ਮਤਲਬ ਕਿ ਖੁਸ਼ ਹੋ ਗਿਆ, ਇਹ ਵੀ ਹੱਸੀ ਜਾਂਦਾ ਸੀ ਹੈ ਨਾ, ਕਿਊਟ ਜਿਹਾ ਬੇਬੀ। ਤੇ ਹੁਣ ਤੁਹਾਨੂੰ ਮਿਲਾਉਂਦੇ ਹਾਂ ਕਿਊਟ ਜੀ ਬੇਟੀ ਨਾਲ। ਤੇ ਇਹ ਹੈਗੀ ਆ ਕਿਊਟ ਜੀ ਬੇਟੀ ਤੇ ਬਹੁਤ ਵਧੀਆ ਇਹ ਵੀ। ਦੇਖੋ ਕਿੱਦਾਂ ਕਰੀ ਜਾਂਦੀ ਆ। ਇਹਨੇ ਜਦੋਂ ਫੋਨ ਦੇਖਿਆ, ਕੈਮਰਾ ਦੇਖਿਆ, ਇਹਨੂੰ ਐ ਹੋ ਗਿਆ ਵੀ ਮੈਂ ਫੜ ਲਾਂ ਕੈਮਰੇ ਨੂੰ।
ਓਏ
ਬਹੁਤ
ਚਾਤੀ, ਹੈਲੋ ਗੁੱਗੂ, ਤਾਤੀ ਵਾਤੀ ਆਜਾ ਆਜਾ ਆਜਾ।
ਔਰ ਇੱਕ ਫੋਨ ਫੜਦੀ ਦੀ।
ਦੇਖੀ ਚਾਤੀ। ਚਲੋ ਬਾਏ ਬਾਏ ਕਰ ਦੋ, ਬਾਏ।
ਬਾਏ।
ਇਹ ਕੱਲੂ ਆਊ ਬਲੌਗ, ਕੱਲੂ ਦੇਖਿਓ, ਕੱਲੂ ਨਹੀਂ ਪਰਸੋਂ ਨੂੰ। ਅਲਾ ਵੀ ਮਿੱਟੂ ਜੀ। ਚਲੋ ਜੀ ਚੱਲੀਏ, ਬਾਏ ਬਾਏ। ਚਲ ਠੀਕ ਆ ਭਾਬੀ ਹੈ।
ਠੀਕ ਹੈ, ਹਰੇ ਕਰੋ ਗੇੜਾ, ਆਵਾਂਗੇ ਅਸੀਂ ਵੀ, ਕੋਈ ਗੱਲ
ਚਲ ਠੀਕ ਆ, ਆ ਜਾ ਚੰਗਾ, ਆ ਕੇ ਜਾਇਓ ਜਰੂਰ। ਹੁਣ ਮੈਂ ਕਹਿ ਗਈ, ਲਾਂਬਾ ਲਾ ਦਿਓ ਮੇਰਾ।
ਸਾਡੇ ਸੂਟ ਲੈ ਕੇ ਰੱਖੇ ਹੋਏ ਨਾ।
ਸੂਟ ਇੱਕ ਸਾਡਾ, ਸੂਟ ਇੱਕ ਸਾਡਾ, ਚਾਹੇ ਚਾਰ ਚਾਰ ਲੈ ਆਇਓ, ਕੱਪੜੇ ਵਾਧੂ।
ਨਾ ਨਾ, ਮੈਂ ਤਾਂ ਹੱਸ ਰਹੀ ਹਾਂ ਜਿਵੇਂ ਤੈਨੂੰ ਕਹੇ ਨਾ ਵੀ ਤੇਰਾ ਸੂਟ ਲੈ ਕੇ ਰੱਖੀ ਹੋਏ ਨੇ, ਮੈਂ ਤਾਂ ਰੋਈ ਮਾਰ ਗਈ ਬੈਠਾ।
ਠੀਕ ਆ, ਆ ਜਾਓ ਪਰ ਜਰੂਰ। ਹਾਂ ਹਾਂ, ਚਲੋ ਠੀਕ ਆ, Bye bye.
ਅੱਛਾ, ਵੀਡੀਓ ਬਣਾ ਲੈ। ਹੱਸਿਆ ਨੀ ਜਾਂਦੀ, ਬਹੁਤ ਦੁੱਖ ਟੁੱਟਦੇ ਨੇ।
ਉਹ ਸੁੱਤੇ ਪਏ ਨੇ ਮੰਮੀ ਉੱਥੇ ਹੈ?
ਹੋਰ ਵੀ ਸੁੱਤੇ ਪਏ ਨੇ, ਦੇਖ ਲੈ, ਜਦੋਂ ਕੋਈ ਆਉਣਗੇ।
ਹਾਂ ਤੇ ਉੱਥੇ ਹੀ ਪੈਂਦੇ ਨੇ ਇਹ, ਇਹਨਾਂ ਠੰਡ ਨੀ ਲੱਗਦੀ ਰਾਤ ਨੂੰ?
ਹੂੰ। ਉਹਨਾਂ ਉੱਥੇ ਠੰਡ ਵੜ ਜਾਂਦੀ।
ਆ ਗਏ ਆਪਾਂ ਇੱਧਰ। ਇੱਧਰ ਸਿਮਰਨ ਪਿਆ ਸੁੱਤੇ ਨੂੰ ਠਾਲਦੇ ਆ। ਸਿਮਰਨ ਖੜਾ ਹੋ ਜਾ ਪੁੱਤ, ਖੜਾ ਹੋ ਜਾ। ਇੱਧਰ ਚਾਚੀਆਂ ਦੀਆਂ ਗੱਲਾਂ
ਤੇ ਇੱਧਰ ਸਰਦਾਰ ਜੀ ਬੈਠੇ, ਨਾਲੇ ਚਾਹ ਪੀਂਦੇ ਸੀ, ਨਾਲੇ ਡੈਡੀ ਜੀ ਚਾਹ ਪੀਂਦੇ ਸੀ।
ਪੀਓ ਚਾਹ, ਚਾਹ ਪੀ ਲਈ।
ਤੇ ਸਿਮਰਨ ਮਨਿੰਦਰ ਨੇ ਚਾਹ ਪੀ ਲਈ ਸੀ, ਉਹ ਉੱਠ ਕੇ ਇੱਧਰ ਬਹਿ ਗਿਆ ਸੀ, ਕਹਿੰਦਾ ਚੱਲ ਮੈਂ ਬਾਅਦ ਚ ਨਾ।
ਆਓ ਗੁਲਾਬ ਜਾਮਣਾ
ਤੇ ਲੋ ਜੀ ਇੱਧਰ ਰੱਖੇ ਨੇ ਬਿਸਕੁਟ, ਨਾਲ ਰੱਖੇ ਨੇ ਗੁਲਾਬ ਜਾਮਣਾ।
ਗੱਲਾਂ ਚੱਲਦੀਆਂ ਸਰਦਾਰ ਜੀ ਦੀਆਂ,
ਦੇਖ ਕੇ ਮੂੰਹ 'ਚੋਂ ਪਾਣੀ ਆ ਗਿਆ ਮੇਰੇ ਦੁਬਾਰਾ ਫੇਰ। ਤੇ ਇੱਧਰ ਸੀਟੀ ਵੱਜੀ ਜਾਂਦੀ ਸੀ, ਆਲੂ ਧਰੇ ਹੋਏ ਸੀ ਉਬਲਣੇ।
ਬਾਪੂ ਜੀ ਨਾਲ। ਲੋ ਜੀ, ਆ ਗਏ ਆਪਾਂ ਉੱਪਰ।
ਲੋ ਜੀ ਮੰਮੀ।
ਦੇਖੋ ਜੀ ਆਲੇ ਦੁਆਲੇ ਸੁਬਾਹ ਦਾ ਵਿਊ। ਮੈਨੂੰ ਟੈਨਸ਼ਨ ਟਾਈਸ਼ਨ ਨੂੰ ਹੁਣ ਫੇਰ ਬੁਲਾਉਂਦੇ ਆ, ਦੇਖੀ ਫੇਰ ਲੱਗ ਜੋ ਭੌਂਕਣ। ਦੇਖੋ ਜੀ, ਸੂਰਜ ਦੇਵਤਾ ਚੜ੍ਹਦੇ ਨੇ, ਹਾਂ ਚੜ੍ਹਦਾ ਹਲੇ। ਦੇਖੋ ਸੂਰਜ ਚੜ੍ਹਨ ਲੱਗਿਆ ਜੀ, ਹੌਲੀ ਹੌਲੀ ਉੱਪਰ ਆ ਜੂ ਜਮਾ। ਧੁੱਪ ਬਹੁਤ ਜ਼ਿਆਦਾ ਹੋ ਜੂਗੀ।
ਟਾਇਸ਼ਨ, ਟਾਇਸ਼ਨ, ਆ ਜਾ ਆ ਜਾ ਆ ਜਾ। ਗਿਫਟੀ, ਗਿਫਟੀ ਆ ਜਾ, ਗਿਫਟੀ, ਟਾਇਸ਼ਨ ਆ ਜਾ ਆ ਜਾ। ਪਤਾ ਲੱਗ ਗਿਆ ਨੂੰ ਮੇਰੀ ਵੀਡੀਓ ਬਣਦੀ ਆ, ਹੁਣ ਨਹੀਂ ਭੌਂਕਦਾ।
ਲੋ ਜੀ, ਇਹ ਹੋ ਗਿਆ ਸਭ ਤੋਂ ਉੱਪਰ ਵਾਲਾ ਕੋਠਾ ਕਹਿੰਦੇ ਨੇ ਪਿੰਡਾਂ 'ਚ। ਕੋਠੇ ਤੇ ਆਏ ਉੱਪਰ ਵਾਲੇ ਕੋਠੇ ਤੇ। ਇਹ ਹੋ ਗਿਆ ਨੀਚੇ ਵਾਲਾ ਕੋਠਾ, ਪੌੜੀਆਂ ਉਤਰਦੇ ਆ। ਲੋ ਜੀ, ਆ ਗਿਆ ਆਪਾਂ ਹੁਣ ਨੀਚੇ। ਦੇਖੋ ਆਲੇ ਦੁਆਲੇ ਬਹੁਤ ਨਜ਼ਾਰਾ ਆਉਂਦਾ। ਲੋ ਜੀ, ਇੱਧਰ ਲਈ ਬੈਠਾ ਫੋਨ, ਨਾਲੇ ਤਾਂ ਲਈ ਬੈਠਾ ਇੰਦਰ ਫੋਨ, ਨਾਲੇ ਦਾ ਡੈਡੀ ਇੱਧਰ ਫੋਨ ਲਈ ਬੈਠਾ। ਉੱਧਰ ਵੀ ਦਿਖਾਣੇ ਤੁਹਾਨੂੰ, ਫੋਨ ਲੈ ਕੇ ਬਹਿ ਨੇ ਸਵੇਰੀ। ਆ ਲੋ ਜੀ, ਇੱਧਰ ਵੀ ਚੱਲਦਾ ਫੋਨ। ਅਰੇ ਬਸ ਹੁਣ ਕੁੜੀ ਦੇ ਹੱਥ 'ਚ ਰਹਿ ਗਿਆ, ਕੁੜੀ ਨੂੰ ਫੜਾ ਦਿੰਦੇ ਆ। ਚੱਲਦਾ ਸਵੇਰੇ ਸਵੇਰੇ ਫੋਨ ਦਾ ਕੰਮ।
ਤਾਂ ਹੀ ਤਾਂ ਵਿਊ ਆਉਂਦੇ ਨੇ। ਹੈ ਕੋਲ ਸਹੀ ਕਹ, ਤਾਂ ਹੀ ਤਾਂ ਤੁਹਾਡੀ ਵੀਡੀਓ ਨੂੰ ਵਿਊ ਆਉਂਦੇ ਨੇ, ਦੇਖਦੇ ਆ। ਜੇ ਦੇਖਣਗੇ ਲੋਕ ਫਿਰ ਵਿਊ ਕਿਵੇਂ ਆਉਣਗੇ?
ਹਾਂ, ਹਫ।
ਆ ਦੇਖ, ਸਵੇਰੇ ਸਵੇਰੇ ਫੋਨ ਚੱਲਦੇ ਨੇ। ਪਾਪਾ ਜੀ ਨਾਲੇ ਬਾਪੂ। ਮੰਮੀ ਆਟਾ ਗੁੰਨ ਰਿਹਾ, ਆਲੂ ਵਾਲੇ ਲਾਹੂਗੀ। ਉਧਰ ਗੁੱਝੇ ਜਾਂਦੇ ਨੇ ਆਲੂ।
ਤੇ ਰੋਟੀ ਵਗੈਰਾ ਖਾ ਲਈ ਸੀ ਜੀ, ਹੁਣ ਚੱਲਦੇ ਹਾਂ ਆਪਾਂ ਘਰ।
ਠੀਕ ਆ ਬਾਈ, ਆ ਜੀ ਦੇਖ ਲੈ ਬਣਾਉਣੀ ਆ ਜੀ।
ਠੀਕ ਆ, ਬਾਏ।
ਬਾਏ ਬਾਏ। ਛੁੱਟੀ ਜੰਮੀ ਤੂੰ ਅੱਜ 2 ਦਿਨ ਲਾਏ।
ਦੇਖ ਲਾਂਗੇ। ਚਲੋ ਵੀ ਉਹ ਵੀਡੀਓ।
ਤੇ ਮੈਂ ਮਨਿੰਦਰ ਨੂੰ ਕਿਹਾ ਵੀ ਸੇਬ ਦੇ ਬੂਟੇ ਦੀ ਵੀਡੀਓ ਬਣਾ ਦੇ ਹਨਾ, ਸੇਬ ਦਾ ਪੇਡਾ ਲਗਾਇਆ ਹੋਇਆ ਦੇਖਿਓ।
ਕੀ ਦੱਸ ਪੇਡਾ।
ਤੇ ਇੱਕ ਸੇਬ ਵੀ ਲੱਗਿਆ ਸੀ, ਮੰਮੀ ਕਹਿੰਦੀ ਅਸੀਂ ਤੋੜ ਕੇ ਖਾ ਲਿਆ, ਬਹੁਤ ਵਧੀਆ ਸੇਬ ਲੱਗਦੇ ਨੇ ਕਹਿੰਦੀ। ਤੇ ਉਹ ਲੱਗਿਆ ਤਾਂ ਇੱਕੇ ਸੀ। ਤੇ ਮਨਿੰਦਰ ਨੂੰ ਥੋੜ੍ਹੀ ਦਿੱਕਤ ਆ ਗਈ ਵੀਡੀਓ ਬਣਾਉਣ ਲੱਗੇ, ਕਹਿੰਦਾ ਕੀ ਆ, ਕਹਿੰਦਾ ਵੀਡੀਓ ਬਣਾਉਣ ਨੂੰ, ਕਹਿੰਦਾ ਇੱਦਾਂ ਲੱਗ ਗਿਆ ਬੋਲਣ।
ਨਾ ਫਿਰ ਮੈਂ ਇੰਨੀ ਗੱਲ ਨਹੀਂ ਨਾ ਕਰੀ।
ਤੇ ਲਓ ਜੀ, ਆਪਾਂ ਬਹਿ ਚੁੱਕੇ ਹਾਂ ਗੱਡੀ ਦੇ ਵਿੱਚ। ਤੇ ਜੋ ਗੱਡੀ ਦੇ ਵਿੱਚ ਮੇਰੀ ਮਾਸੀ ਨੇ
ਮੈਂ ਤੇ ਮੈਂ ਤੁਸੀਂ ਚੱਲ ਉਧਰ ਦੇਖਣੀ ਹੋਊ,
ਉਹ ਸਮਾਨ ਤਾਂ ਚੱਕ ਲਾ,
ਕੁੜੀ ਨੇ
ਮੈਂ ਉਨੀ ਗੱਲ ਤਾਂ ਕਰਨੀ,
ਫੜੋ।
ਮੈਨੂੰ ਸੂਟ ਦਿੱਤਾ ਸੀ, ਉਹ ਗੱਡੀ
ਮੈਂ ਕਿਹਾ ਚੱਲ ਫੇਰ ਪਤਾ
ਆਹ
'ਚ ਹੀ ਪਿਆ ਸੀ।
ਲੱਗੂ।
ਮੈਂ ਮੰਮੀ ਨੂੰ ਦਿਖਾਉਣ ਲੱਗ
ਤਾਂ ਫੜ ਲਓ।
ਇਹ
ਗਈ, ਮੈਂ ਕਿਹਾ ਮੰਮੀ
ਧਿਆਨ ਸੀ ਉੱਧਰ ਨੂੰ
ਸੂਟ ਆ,
ਉਹ ਆਹ ਤਾਂ
ਮੇਰਾ ਸੂਟ
ਉਹ
ਫੜ
ਦੇਖੋ
ਫੜ ਜਾ
ਲਓ।
ਟਾਈਮ ਘੱਟ, ਮੈਂ ਬਿਮਾਰ ਕੰਮ ਕਰਨੀ ਆ ਜੀ।
ਫੜ ਜਾ।
ਡਿੰਪਲ ਨੇ ਦਿੱਤਾ ਸੀ ਸੂਟ।
ਆ ਦੇਖ ਲੈ ਡਿੰਪਲ ਵਾਲਾ।
ਠੀਕ ਆ ਜੀ, ਕੋਈ ਗੱਲ ਨਹੀਂ।
ਕਹਿੰਦੀ ਉਹ ਸੂਟ ਦੇਖੋ, ਬਾਹਲਾ ਸੋਹਣਾ ਸੂਟ ਹੈ ਤੇ ਮੈਂ ਸਮਾ ਕੇ ਪਾਉਂਗੀ, ਬਹੁਤ ਵਧੀਆ ਲੱਗਦਾ ਮੈਨੂੰ ਇਹ ਸੂਟ, ਕਲਰ ਵੀ
ਇਹ ਪਹਿਲਾਂ ਦਿਖਾਉਣਾ ਸੀਗਾ ਇਹ।
ਹਾਂਜੀ,
ਬਹੁਤ ਸੋਹਣਾ ਸੀ।
ਕਹੀਂ ਸਮਾਈ ਵੇਚੀ ਨਾ
ਕੋਈ ਨਾ ਜੀ, ਕੋਈ ਨਾ। ਫੋਟੋ ਨਾ ਬਹੁਤ ਵਧੀਆ ਜੀ, ਮੈਂ ਦੇਖੀ ਦੇਖਦੇ ਰਹਿਣਾ ਜੀ।
ਮਿਲਣ ਨਾ ਚੌਲਾਂ ਦੇ ਦੋ ਚਾਰ ਪਾ
ਮੈਂ ਤੁਹਾਨੂੰ ਮੋੜ ਦਾ ਪੁੱਛਿਆ ਆਵੇ, ਊਂ ਕਦੇ ਵੇਚਣ ਦੀ ਲੋੜ ਨਹੀਂ ਜੀ, ਸੱਚੇ ਬੰਦੇ ਨੇ ਜੀ, ਊਂ ਹੀ ਨਹੀਂ ਹੈਗੇ ਜੀ ਉਹ।
ਜੇ ਕੋਈ ਗਿਆ ਮੈਂ ਭੇਜ ਦੂੰ, ਕੋਈ ਪੁੱਛ ਠੀਕ ਆ।
ਕੋਈ ਗੱਲ ਨਹੀਂ, ਚੰਗਾ ਜੀ, ਠੀਕ ਹੈ ਗੋਲੂ ਵੀਰੇ, ਤੇ ਕੋਈ ਗੱਲ ਨਹੀਂ, ਠੀਕ ਹੈ, ਬਾਏ ਪੁੱਤ।
ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਹੀ ਲੈਂਦੇ ਆਵਾਂਗੇ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।
ਤੈਨੂੰ ਪੈਸੇ ਕਿੰਨੇ ਦਿੱਤੇ ਨੇ?